ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਚਾਰ ਸੌ ਉਣਹੱਤਰ ਤੋਂ ਲੈ ਕੇ ਚਾਰ ਸੌ ਸੱਤਰ ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਚੱਲ ਰਹੀ ਹੈ ਸੰਗਤ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਜੀ। ਵਾਹਿਗੁਰੂ ਜੀ। ਮਹੱਲਾ ਪਹਿਲਾ। ਵਦੀ ਸੋ ਵਜਗ ਨਾਨਕਾ ਸੱਚਾ ਵੇਖੈ ਸੋਏ। ਸਭਨੀ ਛਾਲਾਂ ਮਾਰੀਆਂ ਕਰਤਾ ਕਰੇ ਸੋ ਹੋਏ। ਅੱਗੈ ਜਾਤ ਨ ਜੋਰ ਹੈ ਅੱਗੈ ਜੀਉ ਨਵੇ। ਜਿਨ ਕੀ ਲੇਖੈ ਪਤ ਪਵੈ ਚੰਗੈ ਸੇਈ ਕੇ। ਹਾਂਜੀ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਜੀਵ ਜਦੋਂ ਕਰਮ ਕਰਦੇ ਨੇ ਤਾਂ ਕਰਤਾ ਹਰ ਵਕਤ ਦੇਖ ਰਿਹਾ, ਅੰਦਰ ਜੋ ਬੈਠਾ ਹੋਇਆ। ਫਿਰ ਕਹਿੰਦੇ ਕਰਤਾ ਸਾਰੇ ਪਰਮੇਸ਼ਰ ਸਾਡੇ ਸਾਰੇ ਕਰਮ ਆਪ ਦੇਖ ਰਿਹਾ। ਫਿਰ ਕਹਿੰਦੇ ਜੀਵ ਚਾਹੇ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਹੁੰਦਾ ਉਹੀ ਆ ਜੋ ਪਰਮੇਸ਼ਰ ਕਰਦਾ ਹੈ। ਤੇ ਇੱਥੇ ਜੀਵਾਂ ਦੇ ਜਿਹੜੇ ਵਿਚਰਨ, ਜਿਨ੍ਹਾਂ ਵਿੱਚ ਵਿਚਰਦਾ ਹੈ, ਉਹ ਹੋਰ ਨੇ, ਪਰਲੋਕ ਵਿੱਚ ਜੀਵ ਹੋਰ ਨੇ। ਉੱਥੇ ਜਾ ਕੇ ਕਹਿੰਦੇ ਉਹਦੀ ਪੱਤ ਲੇਖੇ ਵਿੱਚ ਪੈਂਦੀ ਆ ਜੋ ਪਰਮਾਤਮਾ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਂਦਾ। ਉੱਥੇ ਪ੍ਰਵਾਨ ਕੌਣ ਹੁੰਦਾ? ਜਿਹਦੇ ਕਰਮ ਚੰਗੇ, ਪਹਿਲੇ ਨੰਬਰ 'ਤੇ ਜਿਹਦੇ ਕੋਲ ਨਾਮ ਦੀ ਕਮਾਈ ਦਾ ਨਿਸ਼ਾਨ ਆ। ਪੌੜੀ। ਧੁਰ ਕਰਮ ਜਿਨਾ ਕੋ ਤੁਧ ਪਾਇਆ, ਤਾਂ ਤਿਨੀ ਖਸਮ ਧਿਆਇਆ। ਏਨਾ ਜੰਤਾਂ ਕੈ ਵਸ ਕਿਛ ਨਾਹੀ, ਤੁਧ ਵੇਕੀ ਜਗਤ ਉਪਾਇਆ। ਇਕਨਾ ਨੂੰ ਤੂੰ ਮੇਲ ਲਹੈ, ਇਕ ਆਪੋ ਤੁਧ ਖੁਆਇਆ। ਗੁਰ ਕਿਰਪਾ ਤੇ ਜਾਣਿਆ, ਜਿਥੈ ਤੁਧ ਆਪ ਬੁਝਾਇਆ। ਸਹਜੇ ਹੀ ਸੱਚ ਸਮਾਇਆ। ਹਾਂਜੀ ਸੰਗਤ ਜੀ, ਫਿਰ ਪਾਤਸ਼ਾਹ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਜਿਸ ਜੀਵ ਨੂੰ ਤੂੰ ਆਪ ਆਪਣੇ ਨਾਮ ਜਪਣ ਵੱਲ ਲਾਇਆ ਹੈ, ਉਸੇ ਜੀਵ ਨੇ ਤੇਰਾ ਨਾਮ ਜਪਿਆ ਹੈ। ਜਿਵੇਂ ਦੇ ਉਹਦੇ ਪਿਛਲੇ ਸੰਸਕਾਰਾਂ ਦੇ ਹਿਸਾਬ ਨਾਲ ਉਹਦਾ ਹੁਣ ਲਈ ਕਰਮ ਲਿਖਿਆ ਸੀ, ਉਹ ਉਸ ਕਰਮ ਦੇ ਅਧੀਨ ਹੀ ਤੇਰਾ ਨਾਮ ਜਪ ਰਹੇ ਨੇ। ਤੂੰ ਅਲੱਗ-ਅਲੱਗ ਤਰ੍ਹਾਂ ਦੇ ਜੰਤ ਜੀਵ ਪੈਦਾ ਕੀਤੇ ਨੇ, ਕੋਈ ਤੇਰਾ ਨਾਂ ਜਪ ਰਿਹਾ, ਕੋਈ ਨਹੀਂ ਜਪ ਰਿਹਾ। ਕਿਸੇ ਨੂੰ ਤੂੰ ਆਪ ਹੀ ਕੁਰਾਹੇ ਪਾਇਆ, ਕਿਸੇ ਨੂੰ ਤੂੰ ਆਪ ਹੀ ਸਿੱਧੇ ਰਾਹ ਪਾਇਆ ਤੇ ਆਪਣੇ ਨਾਲ ਉਹਨਾਂ ਨੂੰ ਤੂੰ ਮੇਲ ਲੈਂਦਾ ਹੈ।
ਗੁਰੂ ਦੀ ਕਿਰਪਾ ਦੇ ਨਾਲ ਜਿਸ ਜੀਵ ਨੂੰ ਤੂੰ ਕਹਿੰਦੇ ਆਪਾ ਜਾਣ ਆਇਆ ਹੈ, ਜੀਵਨ ਦੀ ਅਸਲੀਅਤ ਸਮਝਾਈ ਹੈ, ਉਸ ਜੀਵ ਨੇ ਹੀ ਸਮਝੀ ਹੈ। ਉਹ ਜੀਵ ਫਿਰ ਅਸਲੀਅਤ ਨੂੰ ਸਮਝ ਕੇ ਤੇਰੇ ਵਿੱਚ ਲੀਨ ਹੋ ਗਿਆ ਤੇ ਅਡੋਲਤਾ ਵਿੱਚ ਟਿਕ ਗਿਆ। ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਪਿਆ, ਜਾ ਸੁਖ ਤਾਮ ਨ ਹੋਈ। ਤੂੰ ਕਰਤਾ ਕਰਨਾ ਮੈਂ ਨਾਹੀ, ਜਾ ਹਉ ਕਰੀ ਨਾ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਰਹਾਉ। ਇਹ ਰਹਿਰਾਸ ਸਾਹਿਬ ਜੀ ਦੇ ਪਾਠ ਵਿੱਚ ਪੜ੍ਹਦੇ ਆ ਨਾ ਰੋਜ਼ ਆਪਾਂ। ਕਹਿੰਦੇ ਜਿਹੜਾ ਦੁੱਖ ਹੈਗਾ ਜੀਵ ਨੂੰ ਮਿਲਦਾ, ਉਹ ਜੀਵ ਲਈ ਦਾਰੂ ਬਣ ਜਾਂਦਾ। ਦਾਰੂ ਕੀ ਦਵਾਈ, ਉਹ ਦਵਾਈ ਕਿਵੇਂ ਬਣ ਜਾਂਦਾ? ਜਦੋਂ ਜੀਵ ਦੁਖੀ ਹੁੰਦਾ ਤਾਂ ਪਰਮੇਸ਼ਰ ਦਾ ਨਾਮ ਜਪਦਾ, ਜਦੋਂ ਸੁਖੀ ਹੁੰਦਾ ਫਿਰ ਨਹੀਂ ਜਪਦਾ, ਫਿਰ ਸੁੱਖ ਉਹਦੇ ਲਈ ਰੋਗ ਦਾ ਕਾਰਨ ਬਣ ਜਾਂਦਾ। ਜਦੋਂ ਕਹਿੰਦੇ ਜੀਵ ਸੁੱਖ ਵਿੱਚ ਹੁੰਦਾ ਫਿਰ ਤੈਨੂੰ ਮਿਲਣ ਦੀ ਤਾਂਘ ਨਹੀਂ ਕਰਦਾ ਹੈਗਾ। ਕਹਿੰਦੇ ਹੇ ਪਰਮੇਸ਼ਰ ਜੀ, ਤੂੰ ਸਭ ਕੁਛ ਕਰਨ ਵਾਲਾ ਹੈ ਤੇ ਕਰਾਉਣ ਵਾਲਾ ਹੈ। ਕਹਿੰਦੇ ਕਹਿੰਦੇ ਮੈਂ ਤਾਂ ਜੀ ਹੈ ਤੇ ਹਉਮੈ ਕਰਾਂ, ਕੁਛ ਵੀ ਨਹੀਂ ਹੈ। ਕਹਿੰਦੇ ਮੇਰਾ ਕੁਛ ਨਹੀਂ, ਮੈਂ ਤਾਂ ਸਿਰਫ ਹਉਮੈ ਕਰਨ ਜੋਗਾ, ਹਉਮੈ ਕਰਿਆ ਵੀ ਕੁਛ ਨਹੀਂ ਬਣਦਾ। ਕਹਿੰਦੇ ਸਭ ਕੁਛ ਤੂੰ ਕਰਨ ਵਾਲਾ ਹੈ ਤੇ ਤੇਰਾ ਕੀਤਾ ਹੋ ਰਿਹਾ। ਤੈਨੂੰ ਕਹਿੰਦੇ ਕੁਦਰਤ ਵਿੱਚ ਵਸਿਆ ਦੇਖ ਕੇ ਤੇਤੋਂ ਸਦਕੇ ਆ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ। ਜਾਤ ਮਹਿ ਜੋਤ ਜੋਤ ਮਹਿ ਜਾਤਾ, ਅਕਲ ਕਲਾ ਭਰਪੂਰ ਰਿਹਾ। ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਤੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਿਹਾ। ਕਹਿੰਦੇ ਹੇ ਪਰਮੇਸ਼ਰ ਜੀ, ਸਾਰੇ ਜੀਵਾਂ ਦੇ ਵਿੱਚ ਤੇਰੀ ਜੋਤ ਹੈ, ਤੇਰੀ ਜੋਤ ਕਰਕੇ ਤੂੰ ਸਾਰਿਆਂ ਵਿੱਚ ਵਿਆਪਕ ਹੈ। ਤੇਰੀ ਸਿਫਤ ਸਲਾਹ ਕਰਨੀ ਬਹੁਤ ਹੀ ਚੰਗੀ ਹੈ, ਬਹੁਤ ਹੀ ਚੰਗੀ ਹੈ। ਜਿਹਨੇ ਤੇਰੀ ਸਿਫਤ ਸਲਾਹ ਕੀਤੀ ਉਹ ਇਸ ਸੰਸਾਰ ਦੇ ਭਵਜਲ ਨੂੰ ਪਾਰ ਕਰ ਗਿਆ। ਕਹਿੰਦੇ ਪਰਮੇਸ਼ਰ ਦੀਆਂ ਅਚਰਜ ਕੌਤਕਾਂ ਨੂੰ ਜਾਣਿਆ ਨਹੀਂ ਜਾ ਸਕਦਾ। ਜੋ ਕੁਛ ਕਰ ਰਿਹਾ ਉਹ ਆਪ ਹੀ ਕਰ ਰਿਹਾ, ਕਹਿੰਦੇ ਉਹ ਆਪ ਹੀ ਜਾਣੇ ਕਹਿੰਦੇ ਆਪਣੀਆਂ ਖੇਡਾਂ ਨੂੰ।
ਮਹੱਲਾ ਦੂਜਾ। ਜੋਗ ਸਬਦਮ ਗਿਆਨ ਸਬਦਮ ਵੇਦ ਸਬਦਮ ਬ੍ਰਾਹਮਣੇ, ਖੱਤਰੀ ਸਬਦਮ ਸੂਰ ਸਬਦਮ ਸੂਦਰ ਸਬਦਮ ਪ੍ਰਾਕ੍ਰਿਤੈ, ਸਰਬ ਸਬਦਮ ਏਕ ਸਬਦਮ ਜੇ ਕੋ ਜਾਣੈ ਭੇਉ। ਨਾਨਕ ਤਾ ਕਾ ਦਾਸ ਹੈ ਸੋਈ ਨਿਰੰਜਨ ਦੇਉ। ਹਾਂਜੀ ਸੰਗਤ ਜੀ, ਗੁਰੂ ਅੰਗਦ ਪਾਤਸ਼ਾਹ ਅੰਗਦ ਦੇਵ ਜੀ ਕਹਿੰਦੇ ਨੇ, ਕਹਿੰਦੇ ਵੀ ਜਿਹੜੇ ਜੋਗੀ ਨੇ ਉਹਨਾਂ ਦਾ ਧਰਮ ਹੈ ਗਿਆਨ ਪ੍ਰਾਪਤ ਕਰਨਾ, ਤੇ ਜਿਹੜੇ ਬ੍ਰਾਹਮਣ ਨੇ ਉਹਨਾਂ ਦਾ ਧਰਮ ਹੈ ਵੇਦਾਂ ਦਾ ਪਾਠ ਕਰਨਾ। ਜਿਹੜੇ ਖੱਤਰੀ ਨੇ, ਕਸ਼ੱਤਰੀਏ ਜਿਨ੍ਹਾਂ ਨੂੰ ਕਹਿੰਦੇ ਨੇ, ਉਹਨਾਂ ਦਾ ਧਰਮ ਹੈ ਸੂਰਮਗਤਾਈ ਦੇ ਕੰਮ ਕਰਨੇ, ਸੂਰਮਿਆਂ ਵਾਲੇ ਕੰਮ ਕਰਨੇ। ਜਿਹੜੇ ਸ਼ੂਦਰ ਨੇ ਉਹਨਾਂ ਦਾ ਧਰਮ ਹੈ ਦੂਜਿਆਂ ਦੀ ਸੇਵਾ ਕਰਨਾ। ਹਾਂਜੀ ਸੰਗਤ ਜੀ, ਜਦੋਂ ਆਪਾਂ ਬਾਣੀ ਪੜ੍ਹਦੇ ਹਾਂ, ਬਾਣੀ ਜਦੋਂ ਉਚਾਰੀ ਗਈ ਆ ਉਸ ਸਮੇਂ ਦੇ ਸਮਾਜ ਵਿੱਚ, ਤਾਂ ਕਰਕੇ ਉਸ ਸਮੇਂ ਦੇ ਸਮਾਜ ਦੀਆਂ ਗੱਲਾਂ ਪਾਤਸ਼ਾਹ ਵਰਣਨ ਕਰਦੇ ਨੇ। ਫਿਰ ਕਹਿੰਦੇ ਸਰਬ ਸਬਦਮ ਏਕ ਸਬਦਮ ਜੇ ਕੋ ਜਾਣੈ ਭੇਉ। ਕਹਿੰਦੇ ਪਰ ਸਾਰਿਆਂ ਦਾ ਧਰਮ ਕੀ ਆ? ਸਾਰਿਆਂ ਦਾ ਧਰਮ ਹੈ ਉਸ ਇੱਕ ਪਰਮੇਸ਼ਰ ਦੇ ਨਾਮ ਨੂੰ ਜਪਣਾ। ਕਹਿੰਦੇ ਜਿਹੜਾ ਕੋਈ ਇਸ ਭੇਦ ਨੂੰ ਸਮਝ ਗਿਆ, ਨਾਨਕ ਜੀ ਕਹਿੰਦੇ ਮੈਂ ਉਹਦਾ ਦਾਸ ਹਾਂ। ਉਹ ਕਹਿੰਦੇ ਆਪ ਹੀ ਪਰਮੇਸ਼ਰ ਦਾ ਪ੍ਰਕਾਸ਼ ਰੂਪ ਬਣ ਗਿਆ, ਜਿਹਨੇ ਇਹ ਭੇਦ ਸਮਝ ਲਿਆ ਕਿ ਸਾਰਿਆਂ ਦਾ ਧਰਮ ਹੈ ਉਸ ਪਰਮੇਸ਼ਰ ਦਾ ਨਾਮ ਸਿਮਰਨਾ। ਮਹੱਲਾ ਦੂਜਾ। ਏਕ ਕ੍ਰਿਸ਼ਨ ਸਰਬ ਦੇਵਾ, ਦੇਵ ਦੇਵਾ ਤਾਂ ਆਤਮਾ, ਆਤਮਾ ਬਾਸੁਦੇਵਸ ਜੇ ਕੋ ਜਾਣੈ ਭੇਉ। ਨਾਨਕ ਤਾ ਕਾ ਦਾਸ ਹੈ ਸੋਈ ਨਿਰੰਜਨ ਦੇਉ। ਕਹਿੰਦੇ ਪਰਮਾਤਮਾ ਕ੍ਰਿਸ਼ਨ ਜੀ ਦੀ ਵੀ ਆਤਮਾ ਹੈ, ਸਾਰਿਆਂ ਦੇਵਤਿਆਂ ਦੀ ਆਤਮਾ ਪਰਮਾਤਮਾ ਹੀ ਹੈ। ਕਹਿੰਦੇ ਪਰਮਾਤਮਾ ਆਪਣੀ ਆਤਮਾ ਵੀ ਆਪ ਹੈ ਤੇ ਫਿਰ ਸਾਰਿਆਂ ਦੀ ਆਤਮਾ ਵੀ ਪਰਮਾਤਮਾ ਹੈ। ਕਹਿੰਦੇ ਜਿਹੜਾ ਕੋਈ ਇਸ ਭੇਦ ਨੂੰ ਜਾਣਦਾ, ਨਾਨਕ ਜੀ ਕਹਿੰਦੇ ਮੈਂ ਉਹਦਾ ਦਾਸ ਹਾਂ। ਉਹ ਤਾਂ ਕਹਿੰਦੇ ਪ੍ਰਕਾਸ਼ ਰੂਪ ਪਰਮਾਤਮਾ ਦਾ ਰੂਪ ਹੀ ਬਣ ਗਿਆ, ਜਿਹਨੇ ਇਹ ਭੇਦ ਸਮਝ ਲਿਆ। ਮਹੱਲਾ ਪਹਿਲਾ। ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨ ਹੋਏ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨ ਹੋਏ। ਬਹੁਤ ਰਮਜ਼ਾਂ ਨੇ ਪਾਤਸ਼ਾਹ ਦੀ ਬਾਣੀ ਵਿੱਚ, ਬੜੀਆਂ ਸਮਝਣੀਆਂ ਗੁੱਝੀਆਂ।
ਕਹਿੰਦੇ ਜਿਹੜਾ ਹੈਗਾ ਪਾਣੀ, ਉਹ ਜਿਵੇਂ ਘੜੇ ਵਗੈਰਾ ਭਾਂਡੇ 'ਚ ਹੀ ਸਾਂਭਿਆ ਰਹਿ ਜਾ ਸਕਦਾ ਨਾ, ਨਹੀਂ ਤੇ ਬਾਹਰ ਤੇ ਫਿਰ ਖਿੰਡਿਆ ਫਿਰਦਾ। ਘੜਾ ਕਹਿੰਦੇ ਪਾਣੀ ਨੂੰ ਸਾਂਭ ਰਿਹਾ, ਪਰ ਘੜਾ ਪਾਣੀ ਤੋਂ ਬਿਨਾਂ ਬਣਦਾ ਨਹੀਂ। ਇਸ ਤਰ੍ਹਾਂ ਹੀ ਕਹਿੰਦੇ ਜਿਹੜਾ ਗਿਆਨ ਆ ਉਹ ਮਨ ਦੇ ਵਿੱਚ ਹੀ ਮਨ ਦੇ ਵਿੱਚ ਹੀ ਵਸ ਸਕਦਾ। ਮਨ ਜਿਹੜਾ ਹੈਗਾ ਇਹ ਗਿਆਨ ਤੋਂ ਬਿਨਾਂ ਕਾਬੂ 'ਚ ਨਹੀਂ ਆ ਸਕਦਾ। ਫਿਰ ਕਹਿੰਦੇ ਜਿਹੜਾ ਇਹ ਗਿਆਨ ਆ ਹੁੰਦਾ ਗੁਰੂ ਤੋਂ ਆ, ਔਰ ਗੁਰੂ ਗਿਆਨ ਤੋਂ ਬਿਨਾਂ ਮਿਲਦਾ ਨਹੀਂ ਗਾ। ਗਿਆਨ ਹੋਵੇ ਤਾਂ ਗੁਰੂ ਬਣਾਉਂਦੇ ਨੇ। ਵਾਹਿਗੁਰੂ ਜੀ, ਗੁਰੂ ਦੀ ਸ਼ਰਨ ਆਉਂਦੇ ਨੇ ਜੀਵ। ਪੌੜੀ। ਪੜਿਆ ਹੋਵੈ ਗੁਨਹਿਗਾਰ ਤਾਂ ਓਮੀ ਸਾਧ ਨ ਮਾਰੀਐ, ਜੇਹਾ ਘਾਲੇ ਘਾਲਣਾ ਤੇ ਵੇਹੋ ਨਾਉ ਪਚਾਰੀਐ। ਐਸੀ ਕਲਾ ਨ ਖੇਡੀਐ ਜਿਤ ਦਰਗਹਿ ਗਿਆ ਹਾਰੀਐ। ਪੜਿਆ ਅਤੇ ਓਮੀਆਂ ਵਿਚਾਰ ਅੱਗੈ ਵਿਚਾਰੀਐ, ਮੋਹਿ ਚੱਲੈ ਸੋ ਅੱਗੈ ਮਾਰੀਐ। ਕਹਿੰਦੇ ਜੇ ਪੜ੍ਹਿਆ ਲਿਖਿਆ ਤਾਂ ਹੋਵੇ ਗੁਨਾਹ ਕਰਨ ਵਾਲਾ, ਜਿਹੜਾ ਅਨਪੜ੍ਹ ਹੋਵੇ ਉਹ ਸਾਧੂ ਲੋਕ ਹੋਵੇ। ਕਹਿੰਦੇ ਫਿਰ ਇਹ ਨਹੀਂ ਨਾ ਆਪਾਂ ਕਹਿ ਸਕਦੇ ਵੀ ਜਿਹੜਾ ਇਹ ਪੜ੍ਹਿਆ ਇਹ ਗੁਨਾਹਗਾਰ ਆ, ਪਰ ਪੜ੍ਹਿਆ ਕਰਕੇ ਇਹਨੂੰ ਸਜ਼ਾ ਨਹੀਂ ਮਿਲਣੀ। ਕਹਿੰਦੇ ਜਿਹੜੀ ਇਹ ਵੀ ਪੜ੍ਹੇ ਤੇ ਅਨਪੜ੍ਹ ਦੀ ਵਿਚਾਰ ਤੇ ਕਰਮਾਂ ਦੀ ਵਿਚਾਰ ਤਾਂ ਉੱਥੇ ਪਰਮਾਤਮਾ ਦੀ ਦਰਗਾਹ 'ਚ ਹੋਣੀ ਆ। ਜਿਹੋ ਜਿਹੇ ਕਹਿੰਦੇ ਕੋਈ ਕਰਮ ਕਰਦਾ ਉਹੋ ਜਿਹਾ ਫਿਰ ਉਹ ਵਿਚਾਰਿਆ ਜਾਂਦਾ ਉਹਦੀ ਦਰਗਾਹ ਦੇ ਵਿੱਚ। ਫਿਰ ਕਹਿੰਦੇ ਆਪਾਂ ਉਹੀ ਕੰਮ ਕਰੀਏ ਜਿਹੜੀ ਉਹਦੀ ਦਰਗਾਹ ਦੇ ਵਿੱਚ ਕਬੂਲ ਪੈ ਸਕਣੇ ਨੇ। ਉਹਦੀ ਦਰਗਾਹ ਦੇ ਵਿੱਚ ਤੇ ਕਹਿੰਦੇ ਵੀ ਜੇ ਜਿਹੜਾ ਗੁਨਾਹਗਾਰ ਆ ਉਹੀ ਗੁਨਾਹਗਾਰ ਕੱਢਿਆ ਜਾਣਾ। ਇਹ ਗੁਨਾਹਗਾਰ ਅਨਪੜ੍ਹ ਨੂੰ ਗੁਨਾਹਹਾਰ ਨਹੀਂ, ਗੁਨਾਹ ਕਰਨ ਵਾਲਾ ਨਹੀਂ ਮੰਨਿਆ ਜਾ ਸਕਦਾ ਵੀ ਇਹ ਅਨਪੜ੍ਹ ਆ। ਵੀ ਪੜ੍ਹਿਆ ਲਿਖਿਆ ਗੁਨਾਹਗਾਰ ਹੋ ਕੇ ਮੁਆਫ ਨਹੀਂ ਕੀਤਾ ਜਾ ਸਕਦਾ ਵੀ ਇਹ ਪੜ੍ਹਿਆ ਲਿਖਿਆ। ਉੱਥੇ ਤੇ ਕਹਿੰਦੇ ਕਰਮਾਂ ਦੇ ਹਿਸਾਬ ਨਾਲ ਨਿਬੇੜੇ ਹੋਣੇ ਨੇ, ਪੜ੍ਹਾਈ ਲਿਖਾਈ ਜਾਂ ਅਨਪੜ੍ਹਤਾ ਦੇ ਹਿਸਾਬ ਨਾਲ ਨਹੀਂ ਹੋਣੇ। ਜਿਹੜੇ ਕਹਿੰਦੇ ਮੂੰਹ ਦੇ ਜ਼ੋਰ 'ਤੇ ਚੱਲਦੇ ਨੇ, ਆਪਣੇ ਆਪਾ ਆਪਾ ਜਣਾਉਂਦੇ ਨੇ, ਉਹਨਾਂ ਦੇ ਮੂੰਹ 'ਤੇ ਤੇ ਮਾਰ ਪੈਂਦੀ ਸਗੋਂ ਤੇ। ਸ਼ਲੋਕ ਮਹੱਲਾ ਪਹਿਲਾ। ਨਾਨਕ ਮੇਰ ਸਰੀਰ ਕਾ ਇਕ ਰਥ ਇਕ ਰਥਵਾਹਾ, ਜੁਗ ਜੁਗ ਫੇਰ ਵਟਾਈਐ ਗਿਆਨੀ ਬੁੱਝੈ ਤਾਹਾ। ਸਤਜੁਗ ਰਥ ਸੰਤੋਖ ਕਾ ਧਰਮ ਅੱਗੈ ਰਥਵਾਹਾ। ਤ੍ਰੇਤੈ ਰਥ ਜਤੇ ਕਾ ਜੋਰ ਅੱਗੈ ਰਥਵਾਹਾ। ਦੁਆਪਰ ਰਥ ਤਪੈ ਕਾ ਸਤ ਅੱਗੈ ਰਥਵਾਹਾ।
ਕਲਯੁਗ ਰਥ ਅਗਨ ਕਾ, ਕੂੜ ਅੱਗੈ ਰਥਵਾਹਾ। ਹਾਂਜੀ ਸੰਗਤ ਜੀ, ਇੱਥੇ ਸਤਿਗੁਰ ਜਿਵੇਂ ਕਲਯੁਗ, ਸਤਯੁਗ, ਤ੍ਰੇਤਾ, ਦੁਆਪਰ ਯੁੱਗ ਹੋਏ ਨੇ, ਇਹ ਯੁੱਗ ਇੱਕ ਤਾਂ ਸਮੇਂ ਦੇ ਅਨੁਸਾਰ ਮੰਨੇ ਜਾਂਦੇ ਨੇ, ਇੱਕ ਹੈਗਾ ਜੀਵ ਦੇ ਸੁਭਾਅ ਦੇ ਵਿੱਚ ਇਹ ਚਾਰੇ ਯੁੱਗ ਵਰਤਦੇ ਨੇ। ਉਸ ਹਿਸਾਬ ਨਾਲ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ ਕਿ ਜਿਹੜਾ ਮੇਰਾ ਸਰੀਰ ਆ, ਇਹਦਾ ਇੱਕ ਰਥ ਆ ਤੇ ਇੱਕ ਰਥਵਾਹ। ਇੱਕ ਤਾਂ ਹੈਗਾ ਜਿਹੜੀ ਆਪਣੇ ਅੰਦਰ ਭਾਵਨਾਵਾਂ ਚੱਲ ਰਹੀਆਂ ਨੇ ਜੋ ਇਹਨੂੰ ਚਲਾਉਂਦੀਆਂ ਨੇ, ਇੱਕ ਫਿਰ ਉਹਨਾਂ ਦੇ ਕਰਕੇ ਜਿਵੇਂ ਜੀਵ ਦਾ ਸੁਭਾਅ ਬਣ ਜਾਂਦਾ। ਫਿਰ ਕਹਿੰਦੇ ਇਹ ਜਿਵੇਂ ਜਿਵੇਂ ਜੀਵ ਦਾ ਸੁਭਾਅ ਬਦਲਦਾ ਜਾਂਦਾ, ਉਸ ਤਰ੍ਹਾਂ ਯੁੱਗ ਬਦਲਦਾ ਜਾਂਦਾ। ਜਿਵੇਂ ਸਤਯੁਗ ਸੀ, ਸਤਯੁਗ ਦੇ ਵਿੱਚ ਜਿਹੜੀ ਜੀਵ ਦੀ ਭਾਵਨਾ ਸੀਗੀ ਉਹ ਸੀ ਸੰਤੋਖ ਵਾਲੀ। ਸੰਤੋਖ ਵਾਲੀ ਭਾਵਨਾ ਹੋਣ ਦੇ ਕਰਕੇ ਜਿਹੜਾ ਉਹਦਾ ਧਰਮ ਸੀ ਉਹ ਰਥਵਾਹ ਸੀ। ਧਰਮ ਉਹਦਾ ਜਿੱਦਾਂ ਕਹਿੰਦੇ ਨੇ ਵੀ ਪ੍ਰਧਾਨ ਸੀ, ਧਰਮ ਨੂੰ ਦੁਨੀਆ ਮੰਨਦੀ ਸੀ, ਲੋਕਾਂ ਦੇ ਸੁਭਾਅ ਧਾਰਮਿਕ ਸੀਗੇ। ਫਿਰ ਤ੍ਰੇਤਾ ਆਇਆ, ਤ੍ਰੇਤੇ ਦੇ ਵਿੱਚ ਹੋ ਗਿਆ ਜ਼ੋਰ ਦਾ, ਸ਼ਕਤੀ ਦਾ। ਸ਼ਕਤੀ ਦਾ ਮਤਲਬ ਸ਼ਕਤੀ ਪ੍ਰਧਾਨ ਹੋ ਗਈ। ਉਸ ਤਰ੍ਹਾਂ ਦੀ ਜਿਹੜੀ ਜੀਵ ਦੀ ਭਾਵਨਾ, ਉਹਨੇ ਸ਼ਕਤੀ ਨੂੰ ਅੱਗੇ ਕਰ ਲਿਆ, ਜ਼ੋਰ ਦਾ ਕੰਮ ਹੋਣ ਲੱਗ ਗਿਆ। ਫਿਰ ਆਇਆ ਕਹਿੰਦੇ ਦੁਆਪਰ। ਦੁਆਪਰ ਦੇ ਵਿੱਚ ਜਿਹੜਾ ਸੀਗਾ ਲੋਕਾਂ ਦੀ ਸੋਚ ਸ਼ਕਤੀ ਉਹ ਜਿੱਦਾਂ ਤਪ ਵਾਲੀ ਹੋ ਗਈ, ਤਪਸਵੀ ਲੋਕ ਜ਼ਿਆਦਾ ਹੋ ਗਏ। ਫਿਰ ਉੱਥੇ ਫਿਰ ਕਿਹੜੀ ਮਤਲਬ ਸੁਭਾਅ ਕਿਹੜਾ ਬਣ ਗਿਆ? ਸੱਤ ਦਾ ਬਣ ਗਿਆ। ਫਿਰ ਕਹਿੰਦੇ ਕਲਯੁਗ ਆਇਆ। ਕਲਯੁਗ ਦੇ ਵਿੱਚ ਕੀ ਹੋਇਆ? ਰਥ ਹੋ ਗਿਆ ਅਗਨ ਦਾ, ਤ੍ਰਿਸ਼ਨਾ ਦਾ। ਤੇ ਫਿਰ ਜਿਹੜਾ ਅੱਗੇ ਸੁਭਾਅ ਜੀਵ ਦਾ ਬਣ ਗਿਆ ਕੂੜ, ਝੂਠਾ ਸੁਭਾਅ ਬਣ ਗਿਆ ਜੀਵ ਦਾ ਕਲਯੁਗ ਦੇ ਵਿੱਚ। ਜਿਵੇਂ ਜਿਵੇਂ ਜੀਵ ਦਾ ਸੁਭਾਅ ਬਦਲਦਾ ਗਿਆ, ਉਸ ਤਰ੍ਹਾਂ ਯੁੱਗਾਂ ਦੇ ਨਾਂ ਪੈ ਗਏ। ਮਹੱਲਾ ਪਹਿਲਾ। ਸਾਮ ਕਹੇ ਸੇ ਤੰਬਰ ਸੁਆਮੀ, ਸੱਚ ਮੈਂ ਆਛੈ ਸਾਚ ਰਹੇ। ਸਭ ਕੋ ਸੱਚ ਸਮਾਵੈ, ਰਿਗ ਕਹੇ ਰਿਹਾ ਭਰਪੂਰ, RAM ਨਾਮ ਦੇਵਾ ਮਹਿਸੂਰ। ਨਾਏ ਲਈਐ ਪਰਾਸ਼ਤ ਜਾਹੇ, ਨਾਨਕ ਤਉ ਮੋਖੰਤਰ ਪਾਹੇ। ਜੁਜ ਮਹਿ ਜੋਰ ਛਲੀ ਚੰਦਰਾਵਲ, ਕਾਨ ਕ੍ਰਿਸ਼ਨ ਜਾਦਮ ਪਿਆ। ਪਾਰ ਜਾਤ ਗੋਪੀ ਲੈ ਆਇਆ, ਬ੍ਰਿੰਦਾਬਨ ਮਹਿ ਰੰਗ ਕੀਆ।
ਹਾਂਜੀ ਸੰਗਤ ਜੀ, ਇੱਥੇ ਵੀ ਪਾਤਸ਼ਾਹ ਯੁੱਗਾਂ ਦੀ ਗੱਲ ਕਰ ਰਹੇ ਨੇ। ਪਹਿਲਾਂ ਜਿੱਦਾਂ ਕਹਿ ਰਹੇ ਨੇ ਕਿ ਪਹਿਲੇ ਜਦੋਂ ਸ਼ਾਮ ਵੇਦ ਸੀਗਾ, ਉਸ ਸਮੇਂ ਉਹਨਾਂ ਨੇ ਕਿਹਾ ਕਿ ਪਰਮਾਤਮਾ ਨੂੰ ਹੀ ਮਾਲਕ ਮੰਨਿਆ। ਜਿਵੇਂ ਕਹਿੰਦੇ ਨਾ, ਸਤਯੁਗ ਦੇ ਵਿੱਚ ਜੀਵ ਦਾ ਸੁਭਾਅ ਇੰਨਾ ਧਰਮੀ ਸੀ, ਕਿਸ ਕੋਈ ਅਵਤਾਰ ਨਹੀਂ ਸੀ। ਉਹ ਤੋਂ ਬਾਅਦ ਫਿਰ ਅਵਤਾਰ ਆਉਣੇ ਸ਼ੁਰੂ ਹੋਏ, ਜਿਉਂ ਜਿਉਂ ਜਦੋਂ ਜੀਵ ਦਾ ਸੁਭਾਅ ਧਰਮ ਤੋਂ ਪਿੱਛੇ ਹਟਦਾ ਗਿਆ, ਫਿਰ ਪਰਮਾਤਮਾ ਨੇ ਅਵਤਾਰ ਦੁਨੀਆ ਦੇ ਭੇਜੇ। ਜਿਸ ਤਰ੍ਹਾਂ ਦੇਖੀਏ ਆਪਾਂ, ਅਲੱਗ-ਅਲੱਗ ਅਵਤਾਰ ਅਲੱਗ-ਅਲੱਗ ਸਮੇਂ ਤੇ ਆਏ ਨੇ, ਇੱਕ ਤੋਂ ਬਾਅਦ ਦੂਜਾ। ਜਿਵੇਂ ਜਿਵੇਂ ਪਰਮਾਤਮਾ ਨੇ ਦੇਖੀ ਕਿ ਲੋੜ ਆ ਜੀਵਾਂ ਨੂੰ, ਉਸ ਹਿਸਾਬ ਨਾਲ ਅਵਤਾਰ ਆਉਂਦੇ ਰਹੇ ਸੰਸਾਰ ਤੇ। ਪਹਿਲੇ ਕਹਿੰਦੇ ਸ਼ਾਮ ਵੇਦ ਦੇ ਸਮੇਂ ਵਿੱਚ ਪਰਮਾਤਮਾ ਨੂੰ ਹੀ, ਪਰਮਾਤਮਾ ਦੀ ਹੀ ਪੂਜਾ ਕਰਦੇ ਸੀ ਲੋਕ। ਸਾਰੇ ਪਰਮਾਤਮਾ ਨੂੰ ਸੱਚਾ ਸਮਝਦੇ ਸੀ ਤੇ ਉਹਦੇ ਵਿੱਚ ਹੀ ਜਾਪ ਕਰਕੇ ਪਰਮੇਸ਼ਰ 'ਚ ਹੀ ਲੀਨ ਹੁੰਦੇ ਸੀ। ਫਿਰ ਰਿਗਵੇਦ ਦੇ ਸਮੇਂ ਕਹਿੰਦੇ, ਇਹ ਰਾਮ ਜੀ ਦੇ ਵੇਲੇ ਸਮਝਿਆ ਜਾਂਦਾ ਰਿਗਵੇਦ ਆਇਆ, ਤੇ ਉਸ ਸਮੇਂ ਕਹਿੰਦੇ ਵੀ ਰਾਮ ਜੀ ਦਾ ਲੋਕ ਨਾਮ ਜਪਦੇ ਸੀਗੇ। ਨਾਨਕ ਜੀ ਕਹਿੰਦੇ ਨੇ ਜਦੋਂ ਪਰ ਮੁਕਤੀ ਮਿਲਣੀ ਆ, ਮੁਕਤੀ ਜੀਵ ਸਮਝਦੇ ਸੀ ਸ਼ਾਇਦ ਰਾਮ ਜੀ ਦਾ ਨਾਮ ਜਪਿਆ, ਪਰ ਮੁਕਤੀ ਮਿਲਦੀ ਆ ਪਰਮੇਸ਼ਰ ਦਾ ਨਾਮ ਜਪਿਆ। ਫਿਰ ਕਹਿੰਦੇ ਯਜੁਰਵੇਦ ਆਇਆ, ਉਹ ਹੋਇਆ ਯਜੁਰਵੇਦ ਹੋਇਆ ਕ੍ਰਿਸ਼ਨ ਜੀ ਦੇ ਸਮੇਂ। ਕ੍ਰਿਸ਼ਨ ਜੀ ਨੇ ਕਹਿੰਦੇ ਜਿਸ ਤਰ੍ਹਾਂ ਆਪਣੀ ਗੋਪੀ ਸੀਗੀ, ਸੱਤਿਆਭਾਮ ਕੋਈ ਉਹਦਾ ਨਾਂ ਸੀਗਾ, ਉਹਦੇ ਲਈ ਪਾਰਜਾਤ ਦਾ ਦਰਖਤ ਲੈ ਕੇ ਆਂਦਾ ਇੰਦਰ ਦੇ ਬਾਗ ਤੋਂ, ਤੇ ਬਰਿੰਦਾਵਨ ਦੇ ਵਿੱਚ ਕ੍ਰਿਸ਼ਨ ਜੀ ਰਹੇ। ਫਿਰ ਕਹਿੰਦੇ ਕਲਯੁਗ ਤੇ ਇੱਕ ਦੱਸਿਆ ਹੈਗਾ ਕ੍ਰਿਸ਼ਨ ਜੀ ਨੇ ਕੋਈ ਚੰਦਰਾਵਲ ਨਾਮ ਦੀ ਗੋਪੀ ਸੀਗੀ, ਉਹਦੇ ਨਾਲ ਕੋਈ ਕੌਤਕ ਖੇਡਿਆ। ਫਿਰ ਕਲਯੁਗ ਆਇਆ, ਕਲਯੁਗ ਦੇ ਵਿੱਚ ਅਥਰਵਣ ਵੇਦ ਮੰਨਿਆ ਗਿਆ। ਜਿਹੜਾ ਅਥਰਵਣ ਵੇਦ ਆ ਉਹਨੂੰ ਕਲਯੁਗ ਦਾ ਵੇਦ ਮੰਨਿਆ ਗਿਆ। ਇਹਦੇ ਵਿੱਚ ਫਿਰ ਕਹਿੰਦੇ ਪਰਮਾਤਮਾ ਦਾ ਨਾਂ ਖੁਦਾ ਪੈ ਗਿਆ, ਅੱਲਾ ਪੈ ਗਿਆ। ਇਸ ਵਿੱਚ ਇਸ ਸਮੇਂ ਫਿਰ ਮੁਸਲਮਾਨਾਂ ਦਾ ਜ਼ੋਰ ਹੋ ਗਿਆ, ਇਸ ਕਰਕੇ ਜ਼ਿਆਦਾ ਲੋਕ ਫਿਰ ਅੱਲਾ ਦੀ ਪੂਜਾ ਕਰਨ ਲੱਗ ਗਏ। ਕਲ ਮੈਂ ਵੇਦ ਅਥਰਵਣ ਹੁਆ, ਨਾਉ ਖੁਦਾਈ ਅੱਲਾ ਪਿਆ। ਨੀਲ ਬਸਤਰ ਲੈ ਕੱਪੜੇ ਪਹਿਰੇ, ਤੁਰਕ ਪਠਾਣੀ ਅਮਲ ਕੀਆ। ਇਹਦੇ ਵਿੱਚ ਫਿਰ ਕਹਿੰਦੇ ਜਿਹੜਾ ਲਿਬਾਸ ਸੀ ਉਹ ਨੀਲੇ ਕੱਪੜਿਆਂ ਦਾ ਹੋ ਗਿਆ। ਫਿਰ ਤੁਰਕਾਂ ਤੇ ਪਠਾਣਾਂ ਦਾ ਜੋ ਸੀ ਧਰਮ ਦਾ ਚੱਲ ਰਿਹਾ, ਫਿਰ ਉਹ ਜ਼ਿਆਦਾ ਜ਼ੋਰ ਪੈ ਗਿਆ। ਚਾਰੇ ਵੇਦ ਹੋਏ ਸਚਿਆਰ, ਪੜੇ ਗੁਣੇ ਤਿੰਨ ਚਾਰ ਵਿਚਾਰ।
ਭਾਉ ਭਗਤ ਕਰ ਨੀਚ ਸਦਾਏ, ਤਉ ਨਾਨਕ ਮੋਖੰਤਰ ਪਾਏ। ਇਸ ਤਰ੍ਹਾਂ ਕਰ ਨਾਨਕ ਜੀ ਕਹਿੰਦੇ ਨੇ ਕਿ ਵੀ ਉਹਨਾਂ ਸਮਿਆਂ ਦੇ ਵਿੱਚ ਚਾਰੇ ਵੇਦ ਆਪਣੇ ਆਪਣੇ ਸਮੇਂ ਤੇ ਸੱਚੇ ਸਾਬਤ ਹੋਏ। ਫਿਰ ਉਸ ਸਮੇਂ ਜੋ ਪੜ੍ਹਨ ਵਾਲੇ ਸੀ, ਗਿਆਨੀ ਲੋਕ ਸੀ, ਉਹ ਇਹਨਾਂ ਵੇਦਾਂ ਦੀ ਵਿਚਾਰ ਕਰਦੇ ਸੀ। ਪਰ ਨਾਨਕ ਜੀ ਕਹਿੰਦੇ ਨੇ ਜਿਹੜਾ ਜੀਵ ਭਾਉ ਭਗਤ ਕਰ ਨੀਚ ਸਦਾਏ, ਪਰਮੇਸ਼ਰ ਨਾਲ ਪ੍ਰੇਮ ਕਰੇ, ਪਰਮੇਸ਼ਰ ਦੀ ਭਗਤੀ ਕਰੇ ਤੇ ਇਹ ਕਰਦਿਆਂ ਵੀ ਆਪਣੇ ਆਪ ਨੂੰ ਨਿਮਾਣਾ ਸਦਾਏ, ਤੋ ਨਾਨਕ ਮੋਖੰਤਰ ਪਾਏ, ਤਾਂ ਕਹਿੰਦੇ ਫਿਰ ਉਹ ਮੁਕਤੀ ਦਾ ਦੁਆਰ ਪਾਉਂਦਾ ਹੈ। ਮੁਕਤੀ ਦਾ ਦੁਆਰ ਹੈ ਕਿ ਆਵਾਗਮਨ ਤੋਂ ਉਹਦਾ ਛੁਟਕਾਰਾ ਹੋ ਜਾਂਦਾ ਹੈ। ਪੌੜੀ। ਸਤਿਗੁਰ ਵਿਟੋਂ ਵਾਰਿਆ, ਜਿਤ ਮਿਲਿਐ ਖਸਮ ਸਮਾਲਿਆ। ਜਿਨ ਕਰ ਉਪਦੇਸ ਗਿਆਨ ਅੰਜਨ ਦੀਆ, ਇਨੀ ਨੇਤਰੀ ਜਗਤ ਨਿਹਾਲਿਆ। ਖਸਮ ਛੋਡ ਦੂਜੈ ਲੱਗੇ, ਡੁੱਬੇ ਸੇ ਵਣਜਾਰਿਆ। ਸਤਿਗੁਰੂ ਹੈ ਬੋਹਿਥਾ, ਵਿਰਲੇ ਕਿਨੈ ਵਿਚਾਰਿਆ। ਕਰ ਕਿਰਪਾ ਪਾਰ ਉਤਾਰਿਆ, ਕਰ ਕਿਰਪਾ ਪਾਰ ਉਤਾਰਿਆ। ਫਿਰ ਪੂਰੀ ਨਿਚੋੜ ਦੀ ਗੱਲ ਸਤਿਗੁਰ ਦੱਸਦੇ ਨੇ ਕਿ ਸਤਿਗੁਰ ਵਿਟੋਂ ਵਾਰਿਆ, ਜਿਤ ਮਿਲਿਐ ਖਸਮ ਸਮਾਲਿਆ। ਕਹਿੰਦੇ ਸਾਡੇ ਲਈ ਸਤਿਗੁਰ ਕੌਣ ਆ? ਸਤਿਗੁਰ ਸਾਡੇ ਲਈ ਜਹਾਜ਼ ਆ, ਜਿਹਦੇ ਤੇ ਚੜ੍ਹ ਕੇ ਕਹਿੰਦੇ ਅਸੀਂ ਉਸ ਨਿਰੰਕਾਰ ਦੇ ਦੇਸ਼ ਵਿੱਚ ਪਹੁੰਚਦੇ ਹਾਂ। ਕਹਿੰਦੇ ਮੈਂ ਸਤਿਗੁਰ ਤੋਂ ਬਲਿਹਾਰੇ ਜਾਵਾਂ, ਜੇ ਸਤਿਗੁਰ ਨੂੰ ਮਿਲਣ ਦੇ ਨਾਲ ਹੀ ਮੈਂ ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕੀਤਾ। ਉਸ ਸਤਿਗੁਰ ਨੇ ਮੈਨੂੰ ਸਿੱਖਿਆ ਦਿੱਤੀ, ਮੈਨੂੰ ਗਿਆਨ ਰੂਪੀ ਸਰਮਾ ਸੁਰਮਾ ਮੇਰੀਆਂ ਅੱਖਾਂ 'ਚ ਪਾਇਆ, ਤਾਂ ਮੈਂ ਇਸ ਜਿਹੜਾ ਜਗਤ ਹੈਗਾ ਇਹਦੀ ਅਸਲੀਅਤ ਨੂੰ ਜਾਣ ਲਿਆ ਉਹਨਾਂ ਗਿਆਨ ਰੂਪੀ ਸੁਰਮੇ ਰਾਹੀਂ। ਕਹਿੰਦੇ ਜਿਹੜੇ ਕਹਿੰਦੇ ਪਰਮੇਸ਼ਰ ਨੂੰ ਛੱਡ ਕੇ ਹੋਰ ਦੂਜੇ ਨਾਲ ਪਿਆਰ ਪਾਉਂਦੇ ਨੇ, ਦੂਜੀਆਂ ਚੀਜ਼ਾਂ ਨਾਲ ਪਿਆਰ ਪਾਉਂਦੇ ਨੇ, ਉਹ ਵਣਜ ਕਰਨ ਆਏ ਵਣਜਾਰੇ ਡੁੱਬ ਜਾਂਦੇ ਨੇ। ਵਣਜ ਕਰਨ ਲਈ ਅਸੀਂ ਆਏ ਹਾਂ ਉਹਦੇ ਨਾਮ ਦਾ, ਪਰ ਨਹੀਂ ਕਰ ਰਹੇ। ਫਿਰ ਜਿਸ ਕੰਮ ਲਈ ਅਸੀਂ ਆਏ ਹਾਂ ਉਹ ਨਹੀਂ ਕਰ ਰਹੇ, ਤਾਂ ਅਸੀਂ ਡੁੱਬ ਰਹੇ ਹਾਂ ਇਸ ਸੰਸਾਰ ਦੇ ਵਿੱਚ। ਸਤਿਗੁਰ ਹੈ ਬੋਹਿਥਾ, ਵਿਰਲੇ ਕਿਨੇ ਵਿਚਾਰਿਆ। ਕਹਿੰਦੇ ਸਤਿਗੁਰ ਸਾਨੂੰ ਇਸ ਸੰਸਾਰ ਸਾਗਰ ਚੋਂ ਤਰਾ ਲੈ ਕੇ ਜਾਣ ਵਾਲਾ ਜਹਾਜ਼ ਹੈ, ਪਰ ਇਹਦੀ ਵਿਚਾਰ ਕਿਸੇ ਵਿਰਲੇ ਨੇ ਕੀਤੀ ਆ। ਹਰ ਇੱਕ ਨੂੰ ਇਸ ਗੱਲ ਦੀ ਸਮਝ ਨਹੀਂ ਪਈ ਕਿ ਅਸੀਂ ਇਸ ਸੰਸਾਰ ਸਾਗਰ ਤੋਂ ਕਿਵੇਂ ਤਰ ਸਕਦੇ ਹਾਂ, ਸਾਡੇ ਲਈ ਜਹਾਜ਼ ਕੌਣ ਹੈ, ਵਿਰਲੇ ਨੇ ਕਿਸੇ ਨੇ ਵਿਚਾਰ ਕੀਤੀ ਹੈ।
ਫਿਰ ਜਿਹਨੇ ਵਿਚਾਰ ਕੀਤੀ ਆ, ਕਰ ਕਿਰਪਾ ਪਾਰ ਉਤਾਰਿਆ। ਫਿਰ ਸਤਿਗੁਰ ਨੇ ਕਿਰਪਾ ਕਰਕੇ ਉਸ ਜੀਵ ਨੂੰ ਇਸ ਸੰਸਾਰ ਸਾਗਰ ਦੇ ਭਵਜਲ ਤੋਂ ਪਾਰ ਉਤਾਰ ਦਿੱਤਾ, ਪਰਮੇਸ਼ਰ ਦੇ ਚਰਨਾਂ ਦੀ ਪ੍ਰੀਤ ਲਾ ਦਿੱਤੀ। ਉਹ ਜੀਵ ਨਾਮ ਦੀ ਕਮਾਈ ਕਰਨ ਲੱਗ ਗਿਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ ਦੇਣੀਆਂ ਸਤਿਗੁਰ ਜੀ। ਅੱਗੇ ਤੋਂ ਸੁਮੱਤ ਦੇਣੀ ਪਰਮੇਸ਼ਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।